ਤੇ ਪਿੱਛੇ ਜੇ ਇਲੈਕਸ਼ਨ ਹੋਇਆ ਸੀ ਪੰਚਾਇਤ ਦਾ ਉਹ ਸਬੰਧ ਵਿੱਚ ਮੈਂ ਇੱਕ ਕਵਿਤਾ ਲਿਖੀ ਐ ਤੇ ਤੁਹਾਡੇ ਰੋਬਰੂ ਲਿਖ ਨਹੀਂ ਸਕਦਾ ਊੜਾ ਐੜਾ ਪੜ੍ਹਨਾ ਤੈਨੂੰ ਲੱਗਦਾ ਭੈੜਾ ਲਿਖ ਨਹੀਂ ਸਕਦਾ ਊੜਾ ਐੜਾ ਪੜ੍ਹਨਾ ਤੈਨੂੰ ਲੱਗਦਾ ਭੈੜਾ ਨਹੀਂ ਪੜ੍ਹਨਾ ਤੇ ਛੱਡ ਦੇ ਖੜਾ ਹੋਰ ਕੋਈ ਕੰਮ ਕਰਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਦੋ ਮਿੰਟ ਰਹਿਣਾ ਭਾਜੀ ਬੋਲੀ ਲਿਖ ਨਹੀਂ ਸਕਦਾ ਊੜਾ ਐੜਾ ਪੜ੍ਹਨਾ ਤੈਨੂੰ ਲੱਗਦਾ ਭੈੜਾ ਨਹੀਂ ਪੜ੍ਹਨਾ ਤੇ ਛੜ ਦੇ ਖੜਾ ਕਿਸੇ ਪਾਸੇ ਵੀ ਸੂਤਨਾ ਬੈਠਾ ਹੋਰ ਕੋਈ ਕੰਮ ਕਰਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਪੜ੍ਹਨ ਲਿਖਣ ਦੀ ਲੋੜ ਨਹੀਂ ਪੈਣੀ ਮੋਹਰ ਨਾਲ ਕੰਮ ਸਰ ਜਾਣਾ ਕਾਗਜ਼ਾਂ ਦੇ ਵਿੱਚ ਹੀ ਪੁੱਟ ਕੇ ਚੱਪੜ ਕਾਗਜ਼ਾਂ ਵਿੱਚ ਹੀ ਭਰ ਜਾਣਾ ਪੰਜਾਂ ਸਾਲਾਂ ਵਿੱਚ 5-6 ਵਾਰੀ ਚੱਪੜ ਤਾਂ ਪਰਵਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਣੇ ਨੌਕਰੀ ਦਾ ਤਾਂ ਵਹਿਮ ਹੀ ਹੁੰਦਾ ਨੌਕਰੀ ਨਾਲ ਢਿੱਡ ਭਰਦੇ ਨਹੀਂ ਨੌਕਰੀ ਦਾ ਤਾਂ ਵਹਿਮ ਹੀ ਹੁੰਦਾ ਹੈ ਨੌਕਰੀ ਨਾਲ ਟਿੱਡ ਪਰਦੇ ਨਹੀਂ ਦੱਸਾਂ ਕਿਹੜੇ ਸਰਪੰਚ ਗਰਾਂਟਾ ਉੱਤੇ ਥੱਲੇ ਕਰਦੇ ਨਹੀਂ ਬਸ ਅੱਡੇ ਦੇ ਬੋਧ ਥੱਲੇ ਨਲਕਾ ਇਕ ਲਵਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਵੋਟਾਂ ਵੇਲੇ ਮੁਸ਼ਕਲ ਆਉਣੀ ਬਾਲੀਆਂ ਵੋਟਾਂ ਪੈਣੀਆਂ ਨਹੀਂ ਵੋਟਾਂ ਵੇਲੇ ਮੁਸ਼ਕਲ ਆਉਣੀ ਬਾਲੀਆਂ ਵੋਟਾਂ ਪੈਣੀਆਂ ਨਹੀਂ ਬਗਾਨਿਆਂ ਨੇ ਸਾਨੂੰ ਪਾਉਣੀਆਂ ਨਹੀਂ ਤੇ ਆਪਣੇਆਂ ਨੂੰ ਕਹਿਣੀਆਂ ਨਹੀਂ ਇੱਕ ਬੰਦੇ ਤੋਂ ਉਦੋਂ ਤਿੰਨ ਤਿੰਨ ਵਾਰੀ ਵੋਟਾਂ ਤਾਂ ਭੁਗਤਾ ਦੇਾਂਗੇ ਕਿਸੇ ਪਾਸੇ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਕੰਮ ਤਾਂ ਇਹ ਵੀ ਸੌਖਾ ਨਹੀਂ ਬਸ ਐਮਐਲਏ ਤੋਂ ਡਰਦੇ ਰਹੋ ਕੰਮ ਤਾਂ ਇਹ ਵੀ ਸੌਖਾ ਨਹੀਂ ਪਰ ਐਮਐਲਏ ਤੋਂ ਡਰਦੇ ਰਹੋ ਪਿੰਡ ਦੀ ਸਭ ਤੋਂ ਵੱਡੀ ਜੂੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ ਕੰਮ ਤਾਂ ਇਹ ਵੀ ਸੌਖਾ ਨਹੀਂ ਬਸ ਐਮਐਲਏ ਤੋਂ ਡਰਦੇ ਰਹੋ ਪਿੰਡ ਦੀ ਸਭ ਤੋਂ ਵੱਡੀ ਜੂੜ ਨੂੰ ਫੁੱਫੜਾ ਫੁੱਫੜਾ ਕਰਦੇ ਰਹੋ ਜਿੱਤ ਲੈਣ ਦੇ ਫੁੱਫੜਿਆਂ ਵੀ ਖੇਤੀਆਂ ਤਾਂ ਕਰਵਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ 10 12 ਦਿਨ ਔਖੇ ਲੰਘਣੇ 10 12 ਦਿਨ ਔਖੇ ਲੰਘਣੇ ਖੁੱਲਾ ਲੰਗਰ ਲਾਉਣਾ ਪਊ ਜਿੰਨੇ ਚੇਲੇ ਚੱਪੇ ਸਭ ਦਾ ਤੜਕੇ ਸਰੀਰ ਬਣਾਉਣਾ ਪਊ ਪਿਛਲੇ ਜਨਮ ਦਾ ਕਰਜ਼ਾ ਕਾਕਾ ਇਹ ਵੀ ਸਿਰ ਤੋਂ ਲਾ ਦੇਾਂਗੇ ਕਿਸੇ ਪਾਸੇ ਵੀ ਸੂਤਨਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਲੋ ਮਕਤਾ ਸ਼ੇਰ ਸੁਣੋ ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ ਤੇਰੇ ਵਾਸਤੇ ਪੁੱਤਰਾ ਭਾਵੇਂ ਕੋਈ ਵੀ ਪੰਗਾ ਲੈਣਾ ਪਏ ਕਿਸੇ ਨੂੰ ਚਾਚਾ ਕਿਸੇ ਨੂੰ ਤਾਇਆ ਕਿਸੇ ਨੂੰ ਬਾਪੂ ਕਹਿਣਾ ਪਏ ਇੱਕ ਵਾਰੀ ਤਾਂ ਸਾਰਾ ਪਿੰਡ ਆਰਜੂ ਛਿਤਰੋ ਛਿਤਰੀ ਕਰਵਾ ਦੇਾਂਗੇ ਕਿਸੇ ਪਾਸੇ ਵੀ ਸੂਤਰਾ ਬੈਠਾ ਪਿੰਡ ਦਾ ਸਰਪੰਚ ਖੜਾ ਦੇਾਂਗੇ ਪਿੰਡ ਦਾ ਸਰਪੰਚ ਖੜਾ ਧੰਨਵਾਦ